ਹਾਂਜੀ ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕਿਰਨ।
ਹਾਂਜੀ, ਕੀ ਗੱਲ ਕੀ ਹੋਈ ਸੀ ਅੱਜ?
ਪਤਾ ਨਹੀਂ, ਮੈਂ ਇੱਥੇ ਖੜੀ ਸੀ, ਛੇ ਵਜੇ ਦਾ ਟਾਈਮ ਸੀ ਤੇ ਇਧਰੋਂ ਵੀਹ ਪੱਚੀ ਜਣੇ ਆਏ ਨੇ ਤੇ ਦਸ ਪੰਦਰਾਂ ਇੱਥੋਂ ਆਏ ਨੇ। ਇੱਥੇ ਸਾਹਮਣੇ ਖੜੀ ਸੀ, ਮੈਂ ਕਿਹਾ ਕੀ ਹੋ ਰਿਹਾ, ਮੈਨੂੰ ਨਹੀਂ ਪਤਾ ਸੀ। ਉਹਨੇ ਦਾਤ ਦੂਤ ਫੜੇ ਸੀ ਹੱਥ 'ਚ ਤੇ ਉਧਰੋਂ ਹੀ ਮੈਂ ਫਟਾਫਟ ਆਪਣਾ ਦਰਵਾਜ਼ਾ ਬੰਦ ਕਰਨ ਲੱਗੀ ਅੰਦਰੋਂ ਦੀ ਤੇ ਦਰਵਾਜ਼ਾ ਜਾਣ ਫਾਇਰਿੰਗ ਦੀ ਆਵਾਜ਼ ਆ ਗਈ ਦੋ।
ਠੀਕ ਹੈ।
ਮੈਂ ਕਿਹਾ ਉਹਨਾਂ ਨੇ ਪਤਾ ਨਹੀਂ ਹਵਾਈ ਫਾਇਰ ਕੀਤੇ ਨੇ। ਇੱਕ ਅੱਗੇ ਜਾ ਕੇ ਦੌੜੇ, ਉਧਰੋਂ ਟ੍ਰੇਨ ਆ ਗਈ। ਅਸੀਂ ਆਪਣੇ ਅੰਦਰ ਆ ਗਏ, ਸਾਨੂੰ ਨਹੀਂ ਪਤਾ ਕੌਣ ਹੈ ਤੇ ਕੌਣ ਨਹੀਂ, ਅਸੀਂ ਜਾਣਦੇ ਨਹੀਂ ਬੰਦਿਆਂ ਨੂੰ ਜਾਂ ਸਾਡੇ ਮਹੱਲੇ ਦਾ ਕੋਈ ਬੰਦਾ ਨਹੀਂ ਹੈਗਾ।
ਉਹਦਾ ਮੁਲਸ- ਅਹ, ਮੋ- ਪੁਲਿਸ ਕੰਪਲੇਨ ਕਰਤੀ ਸੀ?
ਹਾਂਜੀ, ਉਸੇ ਲਈ ਆਏ ਨੇ ਪੁਲਿਸ ਵਾਲੇ। ਦੋ ਦੋ ਤਿੰਨ ਕੰਪਲੇਨ ਨੇ ਮਹੱਲੇ 'ਚ, ਫਿਰ ਆ ਗਏ ਪੁਲਿਸ ਵਾਲੇ ਤੇ ਪੰਜ ਸੱਤ ਦਸ ਮਿੰਟ ਤੇ ਕਰਾਈ ਹੈ ਪੁਲਿਸ ਵਾਲੇ। ਉਸੇ ਟਾਈਮ ਆਉਂਦੇ ਟਾਈਮ ਤੇ ਲੱਗੂਗਾ।
ਮੈਂ ਐਸਐਚਓ ਜੀਆਰਪੀ ਹਾਂ, ਇੰਸਪੈਕਟਰ ਕੁਲਵਿੰਦਰ ਸਿੰਘ।
ਹਾਂਜੀ।
ਛੇ ਚਾਲੀ ਦੇ ਕਰੀਬ ਅਸੀਂ ਇੱਕ ਮੌਕੇ ਤੇ ਆਏ ਆ। ਫਿਰ ਤਾਂ ਜ਼ਿਲ੍ਹਾ ਪੁਲਿਸ ਹੀ ਕਹਿੰਦੇ ਤੁਹਾਡੀ ਕਾ ਰੇਲਵੇ ਲਾਈਨ ਦਾ ਬੰਦਾ। ਫਿਰ ਆਪਾਂ ਇੱਥੇ ਗੱਲ ਕੀਤੀ, ਇਹਨਾਂ ਲਾਗੇ ਸਾਹਮਣੇ ਦੁਕਾਨ ਹੈ ਕਿਰਨ ਬਾਲਾ ਜੀ ਰਹਿੰਦੇ ਆ ਇਹ, ਉਹਨਾਂ ਨੂੰ ਦੇਖਾ, ਮੌਕਾ ਦੇਖਿਆ ਇਹਨਾਂ ਨੇ ਤੇ ਕਹਿੰਦੇ ਸੀ ਦੋਨੇ ਪਾਸੇ ਸਾਈਡਾਂ ਤੋਂ ਇੱਧਰੋਂ ਪੰਦਰਾਂ ਵੀਹ ਜਣੇ ਇੱਧਰੋਂ ਆ ਰਹੇ ਸੀ, ਉਹਨਾਂ ਕੋਲ ਚਲੋ ਹਥਿਆਰ ਹਥਿਊਰ ਫੜੇ ਸੀ, ਕਿਰਪਾਨਾਂ ਵਗੈਰਾ, ਡੰਡੇ ਡੁੰਡੇ, ਤੇ ਅੱਠ ਦਸ ਜਣੇ ਇੱਧਰੋਂ ਹੀ ਆਪਸ ਵਿੱਚ ਦੋਨਾਂ ਦੀ ਬਹਿਸ ਹੋ ਜਾਂਦੀ।
ਹਾਂਜੀ।
ਮੈਂ ਡਰ ਕੇ ਅੰਦਰ ਚਲੀ ਗਈ ਹਾਂ। ਉਸ ਤੋਂ ਬਾਅਦ ਦੋ ਤਿੰਨ ਫੈਰਾਂ ਦੀ ਆਵਾਜ਼ ਸੁਣੀ ਮੈਂ।
ਸਰ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਨਹੀਂ ਦੇਖਿਆ ਉਹਨਾਂ ਕੁਛ ਕੋਈ ਇਸ ਬਾਕੀ ਇਹੋ ਜਿਹੇ ਕੋਈ ਹਾਲਾਤ ਨਹੀਂ ਇਸ ਮੌਕੇ ਦੇਖੇ, ਕੋਈ ਕੋਈ ਖੂਨ ਵਗੈਰਾ, ਬਲੱਡ ਬਲੂਡ ਵਗੈਰਾ ਕੋਈ ਨਹੀਂ ਦਿਸਿਆ।
ਹੁਣ ਤੱਕ ਸਰ ਤਫਤੀਸ਼ ਹੋ ਰਹੀ ਹੈ, ਕਿੰਨੇ ਖੋਲ ਮਿਲੇ ਆ? ਅ, ਗੋਲੀਆਂ ਇੱਕ ਮਿਲਿਆ।
ਖੋਲ ਇੱਥੋਂ ਇੱਕ ਸਾਨੂੰ ਮਿਲਿਆ ਜੀ, ਖੋਲ ਮਿਲਿਆ, ਇੱਕ ਖੋਲ ਮਿਲਿਆ।
ਰਾਉਂਡ ਫਾਇਰ ਕਿੰਨੇ ਹੋਏ ਆ?
ਇਹ ਦੋ ਜਾਂ ਤਿੰਨ ਕਹਿੰਦੇ ਫੈਰ ਇਹਨਾਂ ਨੇ ਲੱਗਿਆ ਇਹਨਾਂ ਤੇ ਦੇਖਿਆ ਨਹੀਂ ਸੀ, ਘਬਰਾ ਕੇ ਇਹਨਾਂ ਅੰਦਰ ਦੁਕਾਨ ਬੰਦ ਕਰ ਲਈ ਹੈ, ਕਿਉਂਕਿ ਥੋੜਾ ਉਸ ਟਾਈਮ ਹਨੇਰਾ ਵੀ ਹੋ ਗਿਆ ਸੀ ਕਿ ਨਾ ਦੇਖਿਆ ਤੇ ਮੈਂ ਪਛਾਣਦੀ ਕਿਸੇ ਨੂੰ ਨਹੀਂ ਆ।
ਦੋ ਜਾਂ ਤਿੰਨ। ਹੂੰ ਹੂੰ ਸਰ, ਏਰੀਆ ਕਿਹੜਾ ਵਾ ਇਹ?
ਇਹ ਏਰੀਆ ਸਾਰਾ ਪੈਂਦਾ ਜੀ ਕਮਲ ਵਿਹਾਰ ਤੇ ਏਕਤਾ ਨਗਰ ਦੇ ਸੈਂਟਰ ਜਾਂ ਰੇਲਵੇ ਲਾਈਨ ਜਾਂਦੀ ਆ ਜਲੰਧਰ ਸ਼ਹਿਰ ਤੋਂ ਸੁੱਚੀ ਪਿੰਡ ਸਾਈਡ ਨੂੰ।
ਸਰ, ਕਿੰਨੇ ਕੁ ਵਜੇ ਦਾ ਵਾਰ- ਵਾਰਦਾਤ ਹੋਈ ਸੀ?
ਇਹ ਕੋਈ ਕਹਿੰਦੇ ਛੇ ਸਵਾ ਛੇ ਦੇ ਵਿੱਚ ਦੀ ਵਾਰਦਾਤ ਆ।
ਸੋ ਸਰ, ਦੱਸਿਆ ਜਾ ਰਿਹਾ ਕਿ ਇੱਥੇ ਐਸਐਚਓ ਸਾਹਿਬ ਵੀ ਪਹੁੰਚੇ ਸੀਗੇ।
ਮੈਂ ਐਸਐਚਓ ਜੀਆਰਪੀ ਹਾਂ ਜੀ।
ਨਹੀਂ, ਅ, ਅ, ਕੀ ਕਹਿੰਦੇ ਆ,
ਰਾਮਾ ਮੰਡੀ ਦੀ।
ਉਹ ਸਾਡੇ ਆਉਣ ਤੋਂ ਪਹਿਲਾਂ ਆਏ ਸੀ, ਉਹ ਵੇਖ ਕੇ ਗਿਆ। ਬਾਕੀ ਸਾਨੂੰ ਪੀਸੀਆਰ ਵਗੈਰਾ ਮਿਲੀ ਆ, ਲੋਕੇ ਮੌਕੇ ਤੇ ਹੈਗੇ ਸੀ।
ਸੋ ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਕਿ ਤੁਹਾਡਾ ਕਾਰਵਾਈ ਦੇ?
ਉਹਨੇ ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ ਜੀ, ਉਹਨਾਂ ਨੇ ਪਹਿਲਾਂ ਉਹ ਮੌਕੇ ਤੇ ਆਏ ਹੋਣੇ ਨਾ, ਉਹਨਾਂ ਫਿਰ ਕਿਹਾ ਕਿ ਜੀਆਰਪੀ ਦਾ ਏਰੀਆ, ਫਿਰ ਅਸੀਂ ਮੌਕੇ ਤੇ ਆਏ ਹਾਂ, ਟੀਮ ਸਮੇਤ ਆਇਆ ਮੌਕੇ ਤੇ।
ਹੂੰ ਠੀਕ ਹੈ ਸਰ, ਇੱਕ ਵਾਰੀ ਆਪਣਾ ਨਾਮ ਦੱਸ ਦਿਓ।
ਮੈਂ ਇੰਸਪੈਕਟਰ ਕੁਲਵਿੰਦਰ ਸਿੰਘ ਜੀ, ਐਸਐਚਓ ਜੀਆਰਪੀ ਜਲੰਧਰ।
ਸੋ।